ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਹੈ ਜਿਹੜਾ ਜਰੂਰ ਦੇਖਿਓ। ਅੱਜ ਆਪਾਂ ਵੀਡੀਓ ਦੀ ਸਟਾਰਟਿੰਗ ਦੇ ਵਿੱਚ ਤੁਹਾਨੂੰ ਦਿਖਾਉਣਾਂਗੇ ਵੀ ਆਪਾਂ ਕਿਸ ਤਰ੍ਹਾਂ ਦੇ ਦੁਪੱਟੇ ਡਾਈ ਕਰਦੇ ਹਾਂ, ਕਿੱਦਾਂ ਕਸਟਮਰ ਨੂੰ ਆਪਾਂ ਹਨਾ ਵੀ ਇੰਨੇ ਇੰਨੇ ਸੋਹਣੇ ਦੁਪੱਟੇ, ਇੰਨੇ ਇੰਨੇ ਸੋਹਣੇ ਸੂਟ ਸਿਲਾਈ ਕਰਕੇ ਤੇ ਇੰਨੇ ਇੰਨੇ ਸੋਹਣੇ ਫੈਬਰਿਕ ਆਪਾਂ ਕਿੱਦਾਂ ਹਨਾ ਉਹਨਾਂ ਤੱਕ ਪਹੁੰਚਾਉਂਦੇ ਆਂਗੇ, ਤਾਂ ਕਿ ਕਸਟਮਰ ਦੇ ਨੇਗੇ, ਜਿਹੜੀਆਂ ਭੈਣਾਂ ਦੇ ਨੇਗੇ, ਕਾਫੀ ਮਤਲਬ ਬਾਰ-ਬਾਰ ਆਰਡਰ ਚੱਲ ਰਹੇ ਨੇ ਆਪਣੇ ਕੋਲੋਂ। ਜੇ ਕੋਈ ਵੀ ਭੈਣ ਬਾਹਰ ਤੋਂ ਦੇਖਦੀ ਹੈ ਤਾਂ ਤੁਸੀਂ ਵੀ ਆਪਣੇ ਸੂਟ ਨੇਗੇ ਜਿਹੜੇ ਜ਼ਰੂਰ ਟਰਾਈ ਕਰ ਸਕਦੇ ਹੋਗੇ ਆਪਣੇ ਕੋਲੋਂ। ਤੁਹਾਡਾ ਮੇਜ਼ਰਮੈਂਟ ਪਰਫੈਕਟ ਹੋਣਾ ਚਾਹੀਦਾ ਹੈਗਾ, ਮੇਜ਼ਰਮੈਂਟ ਦੇ ਵਿੱਚ ਕੋਈ ਵੀ ਉਹ ਨਹੀਂ ਹੋਣਾ ਚਾਹੀਦਾ ਤੇ ਜੇ ਕੋਈ ਵੀ ਵਾਧ ਘਾਟ ਹੁੰਦੀ ਹੈ ਉਹਦੇ ਜ਼ਿੰਮੇਵਾਰ ਤੁਸੀਂ ਹੋਗੇ। ਤੇ ਇੱਕ ਵਾਰ ਅਸੀਂ ਹਨਾ ਜ਼ਰੂਰ, ਜਿਵੇਂ ਕਿ ਤੁਹਾਡਾ ਮੇਜ਼ਰਮੈਂਟ ਆਉਂਦਾ ਹੈਗਾ, ਜਦੋਂ ਸੂਟ ਮਤਲਬ ਰੈਡੀ ਹੋ ਜਾਂਦੇ ਨੇ, ਇੱਕ ਵਾਰ ਅਸੀਂ ਜ਼ਰੂਰ ਨਾਪ ਕੇ ਦੇਖਦੇ ਹਾਂ ਵੀ ਤੁਹਾਡਾ ਸਹੀ ਮੈਜ਼ਰਮੈਂਟ ਤੇ ਰੈਡੀ ਹੋਏ ਨੇਗੇ। ਕੋਈ ਵੀ ਵਾਧ ਘਾਟ ਹੁੰਦੀ ਅਸੀਂ ਪਹਿਲਾਂ ਸੈੱਟ ਕਰਵਾ ਦਿੰਨੇ ਆਂਗੇ ਤੇ ਨਹੀਂ ਫਿਰ ਜਿੰਨਾ ਤੁਹਾਡਾ ਮੇਜ਼ਰਮੈਂਟ ਹੋਊਗਾ, ਤੁਹਾਡੇ ਮੇਜ਼ਰਮੈਂਟ ਤੋਂ ਉੱਨੀ ਵੀਹ ਦਾ ਫਰਕ ਵੀ ਨਹੀਂ ਹੋਊਗਾ। ਜੋ ਬਾਕੀ ਤੁਸੀਂ ਸਮਝਾਓਗੇ ਵੀ ਸਾਡੇ ਇਸ ਤਰ੍ਹਾਂ ਸੂਟ ਰੈਡੀ ਕਰ ਦਿਓ, ਉੱਦਾਂ ਰੈਡੀ ਕੀਤੇ ਜਾਣਗੇ। ਚਲੋ ਜੀ, ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾਉਣੇ ਕਿ ਡਾਈ ਕੀਤੇ ਹੋਏ ਦੁਪੱਟੇ। ਇੰਨੇ ਇੰਨੇ ਸੋਹਣੇ ਮਤਲਬ ਸੂਟ ਰੈਡੀ ਹੋ ਕੇ, ਦੁਪੱਟੇ ਰੈਡੀ ਹੋ ਕੇ ਭੈਣਾਂ ਤੱਕ ਜਾਂਦੇ ਨੇਗੇ। ਸੱਚੀ ਇੰਨਾ ਵਧੀਆ ਹਨਾ, ਜਦੋਂ ਮੈਨੂੰ WhatsApp ਤੇ ਮੈਸੇਜ ਆਉਂਦੇ ਨੇ ਵੀ ਸਾਨੂੰ ਇਹ ਕੰਮ ਤੁਹਾਡਾ ਇੰਨਾ ਜ਼ਿਆਦਾ ਵਧੀਆ ਪਸੰਦ ਆਇਆਗਾ, ਤਾਂ ਮੇਰਾ ਵੀ ਮਤਲਬ ਮਨ ਖੁਸ਼ ਹੁੰਦਾ ਵੀ ਆਪਾਂ ਵੀ ਹਨਾ ਪੂਰੀ ਰੀਝ ਨਾਲ ਅਗਲੇ ਦਾ ਕੰਮ ਕਰਕੇ ਦਿੱਤਾ ਹੈਗਾ। ਲਓ ਜੀ, ਚਲੋ ਆਪਾਂ ਸਭ ਤੋਂ ਪਹਿਲਾਂ ਦਿਖਾਉਣੇ, ਬਹੁਤ ਹੀ ਡਿਮਾਂਡ ਆਉਂਦੀ ਸੀਗੀ ਵੀ ਤੁਸੀਂ ਦਿਖਾਇਆ ਕਰੋ। ਜਿਹੜੀਆਂ ਭੈਣਾਂ ਨਵੀਆਂ ਨੇਗੀਆਂ ਉਹਨਾਂ ਨੂੰ ਵੀ ਪਤਾ ਲੱਗੂਗਾ ਵੀ ਆਪਾਂ ਕਿਸ ਤਰ੍ਹਾਂ ਆਪਾਂ ਕੰਮ ਰੈਡੀ ਕਰਕੇ ਭੇਜ ਦਿਆਂਗੇ। ਲਓ ਜੀ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾਉਣੀ ਹੈਗੀ ਦੁਪੱਟੇ। ਜਿਹੜੇ ਇਹ ਸੂਟ ਨੇਗੇ ਮਤਲਬ ਸਾਰੇ ਸੋਲਡ ਹੋਏ ਹੋਏ ਨੇਗੇ ਤੇ ਉਹਨਾਂ ਦੇ ਆਪਾਂ ਦੁਪੱਟੇ ਰੈਡੀ ਕਰਵਾਏ ਨੇਗੇ, ਤੁਸੀਂ ਦੇਖ ਸਕਦੇ ਹੋਵੋਗੇ। ਲਓ ਜੀ, ਇਹ ਆਪਾਂ ਇਦਾਂ ਮਤਲਬ ਤੀਲ ਦਾ ਸਟੱਫ ਸੀਗਾ ਹਨਾ, ਇਹਦੇ ਨਾਲ ਆਪਾਂ ਦੁਪੱਟਾ ਤੁਹਾਨੂੰ ਦਿਖਾ ਦਿੰਦੇ ਵੀ ਆਪਾਂ ਕਿਸ ਤਰ੍ਹਾਂ ਰੈਡੀ ਕੀਤਾ ਹੈਗਾ। ਐਨ ਪ੍ਰੈਸ ਕਰਕੇ ਓਕੇ ਓਕੇ ਆਉਂਦੇ ਨੇ ਆਪਣੇ ਦੁਪੱਟੇ ਡਾਈ ਹੋ ਕੇ, ਫੁੱਲ ਪਿਓਰ ਦੇ ਉੱਪਰ ਆਪਾਂ ਰੈਡੀ ਕਰਵਾਏ ਨੇਗੇ, ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਇਸ ਤਰ੍ਹਾਂ ਤੁਸੀਂ ਸ਼ੇਡ ਦੇਖੋ ਸਾਡੇ ਹਨਾ, ਕਲਰ ਦੇਖੋ। ਦੇਖੋ ਇਹਦੇ ਵਿੱਚ ਵੀ ਮਤਲਬ ਆਪਾਂ ਦੋ ਸ਼ੇਡ ਪਾਏ ਨੇ, ਮਹਿਰੂਨ ਤੇ ਕਾਫੀ ਸ਼ੇਡ। ਇਸ ਤਰ੍ਹਾਂ ਦੇਖੋ ਤੁਸੀਂ ਦੁਪੱਟਾ ਦੇਖੋ, ਇੱਦਾਂ ਆਪਾਂ ਟਾਈ ਐਂਡ ਡਾਈ ਕੀਤਾ ਹੈਗਾ। ਤਿੰਨ ਚਾਰ ਕਲਰ ਆਪਾਂ ਮਲਟੀ ਕਲਰ ਪਾ ਕੇ ਦੁਪੱਟਾ ਹੈਗਾ ਜਿਹੜਾ ਆਪਾਂ ਰੈਡੀ ਕੀਤਾ। ਡਿਜ਼ਾਈਨ ਤੁਸੀਂ ਦੇਖ ਸਕਦੇ ਹੋਗੇ ਆਪਣੇ ਟਾਈ ਐਂਡ ਡਾਈ ਦਾ ਵੀ ਕਿੰਨਾ ਜ਼ਿਆਦਾ ਸੋਹਣੇ ਡਿਜ਼ਾਈਨ ਆਪਾਂ ਰੈਡੀ ਕੀਤੇ ਨੇਗੇ। ਲਓ ਜੀ, ਤੁਸੀਂ ਇਸ ਤਰ੍ਹਾਂ ਦੁਪੱਟਾ ਰੈਡੀ ਕਰਵਾਉਣਾ ਹੈਗਾ ਤਾਂ ਮੈਨੂੰ ਸਕਰੀਨਸ਼ਾਟ ਲੈ ਕੇ ਭੇਜ ਦਿਓ। ਬਟ ਇਹਦੀ ਜਿਹੜੀ ਡਾਈ ਆ ਬਹੁਤ ਕੋਸਟਲੀ ਹੈਗੀ ਹਨਾ, ਤੇ ਥੋੜਾ ਇਹ ਵੀ ਨਾਰਮਲ ਜਿੱਦਾਂ ਆਪਾਂ ਡਾਈ ਹੁੰਦੀ ਹੈਗੀ ਉੱਦਾਂ ਨਹੀਂ ਹੈਗੀ। ਇਹ ਪਰ ਦੁਪੱਟਾ ਮਤਲਬ ਕਾਫੀ ਜਿੰਨੇ ਕਲਰ ਹੋਣਗੇ, ਪਰ ਕਲਰ ਮਤਲਬ ਦੋ ਸੌ ਦੇ ਵਿੱਚ ਇਹ ਰੈਡੀ ਹੁੰਦਾ ਹੈਗਾ। ਜਿਵੇਂ ਇਹ ਡਿਜ਼ਾਈਨ ਹੈ, ਇਹ ਡਿਜ਼ਾਈਨ ਦੇਖ ਸਕਦੇ ਹੋਗੇ ਤੁਸੀਂ, ਜਿੰਨੇ ਫਿਰ ਕਲਰ ਪਵਾਉਂਗੇ ਓਨੇ ਚਾਰਜੇਸ ਹੋਣਗੇ ਇਹਦੇ। ਇਦਾਂ ਹੀ ਰੈਡੀ ਹੁੰਦਾ, ਤੁਸੀਂ ਦੇਖ ਸਕਦੇ ਹੋ। ਲਓ ਜੀ, ਠੀਕ ਹੈ ਜੀ। ਇਹਦੇ ਨਾਲ ਆਪਾਂ ਇਸ ਤਰ੍ਹਾਂ ਦੁਪੱਟਾ ਡਾਈ ਕੀਤਾ ਹੈਗਾ, ਦੇਖੋ ਕਾਫੀ ਜ਼ਿਆਦਾ ਸੋਹਣਾ। ਇਦਾਂ ਦੁਪੱਟਾ ਰੈਡੀ ਕਰਵਾਉਣਾ ਹੈਗਾ ਤਾਂ ਤੁਸੀਂ ਮੈਨੂੰ ਆਪਣਾ ਦੱਸ ਦਿਓ ਵੀ ਸਾਡਾ ਇਸ ਤਰ੍ਹਾਂ ਦੁਪੱਟਾ ਜਿਹੜਾ ਰੈਡੀ ਕਰ ਦਿਓ। ਠੀਕ ਹੈ ਜੀ। ਫਿਰ ਨੈਕਸਟ ਹੈਗਾ ਜਿਹੜਾ ਮੈਂ ਪਹਿਲਾਂ ਹਨਾ ਜਦੋਂ ਮਤਲਬ ਵੀਡੀਓ ਆਪਾਂ YouTube ਤੇ ਆਏਂਗੇ ਸਟਾਰਟਿੰਗ ਦੇ ਵਿੱਚ, ਮੈਂ ਪਹਿਲਾਂ ਸਾਰੇ ਟਾਈ ਐਂਡ ਡਾਈ ਦੁਪੱਟੇ ਸ਼ੋਅ ਕਰਦੀ ਹੁੰਦੀ ਸੀ ਵੀ ਆਪਾਂ ਇੱਦਾਂ ਰੈਡੀ ਕਰਵਾਏ ਨੇ, ਪਰ ਹੁਣ ਕਾਫੀ ਟਾਈਮ ਤੋਂ ਬਹੁਤ ਸਾਰੇ ਹਨਾ ਤਾਂ ਕਾਫੀ ਟਾਈਮ ਹੋ ਗਿਆ ਆਪਾਂ ਨਹੀਂ ਦਿਖਾਏ ਹੈਗੇ। ਲਓ ਜੀ, ਇਹ ਸੂਟ ਸੀਗਾ ਜਿੱਦਾਂ ਕਿ ਇਸ ਤਰ੍ਹਾਂ ਇਹ ਸੂਟ ਸੀਗਾ ਤੇ ਇਹਦੇ ਨਾਲ ਤੁਸੀਂ ਦੁਪੱਟਾ ਦੇਖ ਸਕਦੇ ਹੋ ਵੀ ਆਪਾਂ ਕਿਸ ਤਰ੍ਹਾਂ ਰੈਡੀ ਕੀਤਾ ਹੈਗਾ। ਇਹਦੇ ਡਿਜ਼ਾਈਨ ਹੈ ਜਿਹੜਾ ਉਹਦੇ ਨਾਲੋਂ ਫਰਕ ਹੈਗਾ ਤੇ ਡਾਈ ਤੁਹਾਨੂੰ ਐਨ ਕੈਮੀਕਲ ਕਲਰ ਮਿਲਣਗੇ, ਕੋਈ ਇਦਾਂ ਨਹੀਂ ਹੈਗਾ ਵੀ ਮਿਕਸ ਹੋ ਜਾਊਗਾ ਬਾਅਦ ਦੇ ਵਿੱਚ। ਦੇਖੋ ਇਸ ਤਰ੍ਹਾਂ ਇਹ ਇਦਾਂ ਆਪਾਂ ਲੜ ਲੜਾਂ ਤੇ ਇਦਾਂ ਡਾਈ ਕੀਤਾ ਹੈਗਾ ਤੇ ਵਿੱਚ ਦੇਖੋ ਤੁਸੀਂ ਬਹੁਤ ਜ਼ਿਆਦਾ ਸੋਹਣਾ ਇਸ ਤਰ੍ਹਾਂ ਦੁਪੱਟਾ ਡਾਈ ਕੀਤਾ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਫੁੱਲ ਪ੍ਰੋਪਰ ਦਿਖ ਰਿਹਾ ਹੈਗਾ ਵੀਡੀਓ ਦੇ ਵਿੱਚ। ਇਸ ਤਰ੍ਹਾਂ ਇਹ ਦੁਪੱਟਾ ਦੇਖੋ, ਕਾਫੀ ਕਲਰ ਪੈ ਕੇ ਹਨਾ ਇਹ ਡਾਈ ਹੋਇਆ ਹੈਗਾ ਦੁਪੱਟਾ, ਇੱਦਾਂ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ। ਇੱਦਾਂ ਡਿਜ਼ਾਈਨ ਬਣਿਆ ਹੋਇਆ ਦੁਪੱਟੇ ਦੇ ਵਿੱਚ, ਲੜਾਂ ਤੇ ਇਸ ਤਰ੍ਹਾਂ ਟਾਈ ਐਂਡ ਡਾਈ ਆ ਜਾਊਗਾ। ਟਾਈ ਐਂਡ ਡਾਈ we zig zag ਬਣੇ ਹੋਏ ਨੇਗੇ ਇਹਦੇ ਵਿੱਚ ਤੇ ਇਦਾਂ ਆਪਾਂ ਇਹਦੇ ਨਾਲ ਰੈਡੀ ਕੀਤਾ ਹੈਗਾ ਦੁਪੱਟਾ। ਫਿਰ ਇਸ ਤੋਂ ਬਾਅਦ ਆ ਜਾਊਗਾ ਯੈਲੋ ਦੁਪੱਟਾ। ਯੈਲੋ ਦੁਪੱਟਾ ਤੁਸੀਂ ਦੇਖ ਸਕਦੇ ਹੋਗੇ, ਇਹ ਆਪਾਂ ਇੱਦਾਂ ਰੈਡੀ ਕੀਤਾ ਹੈਗਾ। ਇਸ ਤਰ੍ਹਾਂ ਇਹ ਵਾਲਾ ਜਿਹੜਾ ਟਾਈ ਐਂਡ ਡਾਈ ਹੈ ਇਹ ਲੜਾਂ ਤੇ ਆ ਜਾਊਗਾ ਇੱਦਾਂ ਤੇ ਸੈਂਟਰ ਦੇ ਵਿੱਚ ਇਸ ਤਰ੍ਹਾਂ ਟਾਈ ਐਂਡ ਡਾਈ ਆ ਜਾਊ। ਮੈਂ ਤੁਹਾਨੂੰ ਹਾਫ ਦੁਪੱਟਾ ਹੀ ਖੋਲ ਕੇ ਦਿਖਾਉਂਗੀ। ਦੇਖੋ ਇਸ ਤਰ੍ਹਾਂ ਇਸ ਤਰ੍ਹਾਂ ਡਿਜ਼ਾਈਨਿੰਗ ਹੋਈ ਹੋਈ ਹੈ ਦੁਪੱਟੇ ਦੇ ਵਿੱਚ ਤੇ ਨਿਊ ਸਟਾਈਲ ਦੇ ਦੁਪੱਟੇ ਨੇਗੇ ਸਾਰੇ ਆਪਾਂ ਰੈਡੀ ਕੀਤੇ ਨੇਗੇ। ਫਿਰ ਨੈਕਸਟ ਬਰਬਰੀ ਦੇ ਸੂਟ ਨਾਲ ਦੇਖੋ, ਬਰਬਰੀ ਦਾ ਸੂਟ ਹੈਗਾ ਜਦੋਂ ਹਨਾ ਰੈਡੀ ਹੋ ਜਾਂਦਾ ਹੈਗਾ ਇਦਾਂ ਸੋਹਣਾ ਲੱਗਦਾ। ਇਹਦੇ ਵਿੱਚ ਆਪਾਂ ਦੇਖੋ ਟਰੀ ਪਾਏ ਨੇਗੇ ਛੋਟੇ ਛੋਟੇ ਹਨਾ, ਕਾਫੀ ਜ਼ਿਆਦਾ ਸੋਹਣੇ, ਕਿਉਂਕਿ ਇਹਦੇ ਵਿੱਚ ਡਿਜ਼ਾਈਨ ਸੀਗਾ ਇਦਾਂ। ਤੇ ਉੱਦਾਂ ਮੈਂ ਆਪਣੇ ਡਾਇਰ ਨੂੰ ਕਿਹਾ ਸੀ ਵੀ ਇਹਦੇ ਨਾਲ ਮੈਚ ਜਿਹਾ ਕਰਦਾ ਹਨਾ, ਵੀ ਐਵੇਂ ਪੱਤੇ ਜੇ ਬਣਾ ਦੀ। ਤੇ ਲਓ ਇਸ ਤਰ੍ਹਾਂ ਦੇਖੋ ਡਾਈ।
ਵਿੱਚ ਤੁਹਾਨੂੰ ਪੁੱਠੇ ਦਿਖ ਰਹੇ ਹੋਣੇ, ਵਿੱਚ ਸਿੱਧੇ ਦਿਖ ਰਹੇ ਹੋਣਗੇ। ਇਹਦੇ ਵਿੱਚ ਪੁੱਠੇ ਸਿੱਧੇ ਹੀ ਪਾਏ ਹੋਏ ਨੇਗੇ ਸਾਰੇ ਦੁਪੱਟੇ ਦੇ ਵਿੱਚ। ਇਸ ਤਰ੍ਹਾਂ ਆ ਜਾਊਗਾ, ਦੇਖੋ ਡਾਈ ਕੀਤੇ ਹੋਏ ਦੁਪੱਟੇ। ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਆਪਣੇ ਜਿਹੜੇ ਆਰਡਰ ਹੁੰਦੇ ਨੇਗੇ, ਮਤਲਬ ਡਾਈ ਕਰਵਾ ਸਕਦੇ ਹੋ। ਮੇਰਾ ਕਹਿਣ ਦਾ ਮਤਲਬ ਇਹ ਹੈਗਾ ਵੀ ਵੀਡੀਓ ਦੇ ਵਿੱਚ ਸ਼ੋਅ ਕਰਨ ਦਾ ਆਪਣਾ ਹਨਾ, ਜਦੋਂ ਆਪਾਂ ਕੰਮ ਕਰਦੇ ਆਂਗੇ ਸ਼ੋਅ ਵੀ ਆਪਾਂ ਨੂੰ ਕਰਨੇ ਚਾਹੀਦੇ ਨੇ ਵੀ ਆਪਾਂ ਇਸ ਤਰ੍ਹਾਂ ਦੁਪੱਟੇ ਰੈਡੀ ਕਰਾਏ ਨੇ, ਇੱਦਾਂ ਆਪਣੀ ਸਟਿਚਿੰਗ ਹੁੰਦੀ ਹੈਗੀ। ਮੈਂ ਕੋਸ਼ਿਸ਼ ਕਰਿਆ ਕਰੂੰ ਵੀ ਵੱਧ ਤੋਂ ਵੱਧ ਹਰ ਇੱਕ ਚੀਜ਼ ਆਪਾਂ ਤੁਹਾਨੂੰ ਹਨਾ ਦਿਖਾਇਆ ਕਰੀਏ ਵੀਡੀਓ ਦੇ ਵਿੱਚ ਵੀ ਜਿੱਦਾਂ ਹਨਾ ਵੀ ਇਸ ਤਰ੍ਹਾਂ ਦੁਪੱਟੇ ਰੈਡੀ ਹੋਏ ਨੇਗੇ, ਇੱਦਾਂ ਸੂਟ ਸਿਲਾਈ ਹੋਏ ਨੇਗੇ, ਪਰ ਹਜੇ ਵੀ ਮੇਰੇ ਤੋਂ ਬਹੁਤ ਘੱਟ ਵੀਡੀਓ ਬਣਦੀ ਹੈਗੀ। ਇਹ ਵੀ ਤੁਸੀਂ ਦੇਖ ਸਕਦੇ ਹੋਗੇ, ਲੜਾਂ ਤੇ ਇਸ ਤਰ੍ਹਾਂ ਆ ਜਾਊਗਾ ਤੇ ਸੈਂਟਰ ਦੇ ਵਿੱਚ ਇੱਦਾਂ ਦੋ ਤਿੰਨ ਕਲਰ ਪਾਏ ਹੋਏ ਨੇਗੇ, ਇੱਕ ਕਲਰ ਨਹੀਂ ਹੈਗਾ, ਦੋ ਕਲਰ ਪਾਏ ਹੋਏ ਨੇਗੇ। ਇਸ ਤਰ੍ਹਾਂ ਦੇਖੋ ਡਾਈ ਕੀਤਾ ਹੈਗਾ। ਠੀਕ ਹੈ ਜੀ। ਲਓ ਜੀ, ਤੇ ਫਿਰ ਇਸ ਤੋਂ ਬਾਅਦ ਆ ਜਾਊਗਾ ਵਰਕ ਵਾਲਾ ਸੂਟ ਸੀਗਾ ਤੇ ਇਹਦੇ ਨਾਲ ਦੁਪੱਟਾ ਡਾਈ ਹੋਇਆ ਵਰਕ ਵਾਲੇ ਸੂਟ ਨਾਲ ਆਪਾਂ ਇਸ ਤਰ੍ਹਾਂ ਕੀਤਾ ਹੈਗਾ। ਤੁਸੀਂ ਦੇਖ ਸਕਦੇ ਹੋ ਟਾਈ ਐਂਡ ਡਾਈ ਦੇਖੋ, ਇਸ ਤਰ੍ਹਾਂ ਜਿਗ ਜੈਗ ਬਣਾਏ ਨੇ। ਜਿਗ ਜੈਗ ਹਨਾ ਵੀ ਬਹੁਤ ਤਰੀਕੇ ਹੁੰਦੇ ਨੇ ਬਣਾਉਣ ਦੇ। ਤੁਸੀਂ ਆਪਣੇ ਵਾਲੇ ਜਿਗ ਜੈਗ ਦੇਖੋ ਵੀ ਕਿੰਨੇ ਸਫਾਈ ਦੇ ਨਾਲ ਨੇਗੇ ਕੰਮ, ਤੁਸੀਂ ਦੇਖ ਸਕਦੇ ਹੋਗੇ ਵੀ ਐਨ। ਤੇ ਕਾਫੀ ਜਿਗ ਜੈਗ ਡਾਇਰ ਵਧੀਆ ਨਹੀਂ ਪਾਉਂਦੇ ਹੈਗੇ। ਇਸ ਤਰ੍ਹਾਂ ਦੇਖੋ। ਫਿਰ ਇਸ ਤੋਂ ਬਾਅਦ ਆ ਜਾਊਗਾ ਕਾਟਨ ਸਿਲਕ ਦਾ ਦੁਪੱਟਾ ਸੀਗਾ। ਇਹ ਆਪਾਂ ਬਸ ਸਿੰਪਲ ਟਾਈ ਐਂਡ ਡਾਈ ਰੱਖਿਆ ਹੈਗਾ ਸਾਰਾ ਇਸੇ ਤਰ੍ਹਾਂ। ਲਓ ਜੀ, ਤੇ ਫਿਰ ਇਸ ਤੋਂ ਬਾਅਦ ਵਰਕ ਵਾਲਾ ਸੂਟ ਸੀਗਾ। ਇਹ ਵੀ ਆਪਾਂ ਇਦਾਂ ਹੀ ਸਿੰਪਲ ਮਤਲਬ ਟਾਈ ਐਂਡ ਡਾਈ, ਲੜ ਟਾਈ ਐਂਡ ਡਾਈ ਕੀਤੇ ਨੇਗੇ ਇਹਦੇ ਵੀ ਡਾਈ ਦੇਖੋ। ਫਿਰ ਵੀ ਆਪਾਂ ਲੜ ਵੀ ਮਤਲਬ ਇਸ ਤਰ੍ਹਾਂ ਬਣਾਏ ਨੇਗੇ, ਸਿੰਪਲ ਨਹੀਂ ਕੀਤੇ ਹੈਗੇ। ਠੀਕ ਹੈ, ਤੁਸੀਂ ਆਪਣੇ ਇਸ ਤਰ੍ਹਾਂ ਦੁਪੱਟੇ ਨੇਗੇ ਜਿਹੜੇ ਆਪਾਂ ਤੋਂ ਰੈਡੀ ਕਰਵਾ ਸਕਦੇ ਹੋਗੇ। ਹੁਣ ਮੈਂ ਤੁਹਾਨੂੰ ਦਿਖਾਉਣੀਗੀ ਬਰਬਰੀ ਦੇ ਆਪਣੇ ਨਿਊ ਪ੍ਰਿੰਟ ਆਏ ਨੇ, ਕਿਉਂਕਿ ਬਰਬਰੀ ਦੀ ਡਿਮਾਂਡ ਹੈ ਜਿਹੜੀ ਬਹੁਤ ਜ਼ਿਆਦਾ ਹੈਗੀ ਤੇ ਬਹੁਤ ਜ਼ਿਆਦਾ ਸੇਲ ਹੋਈ ਹੈਗੀ, ਸਭ ਤੋਂ ਵੱਧ ਡਿਮਾਂਡ ਹੈ। ਸਭ ਤੋਂ ਪਹਿਲਾਂ ਹਨਾ ਬਲੈਕ ਤੇ ਵਾਈਟ ਦੇ ਆਰਡਰ ਸੀਗੇ, ਕਰੀਮ ਤੇ ਵਾਈਟ ਬਲੈਕ ਦੇ ਜਿਹੜੀਆਂ ਭੈਣਾਂ ਦੇ ਆਰਡਰ ਸੀਗੇ, ਤਾਂ ਤੁਸੀਂ ਇਹ ਆਪਣਾ ਸੂਟ ਨੇਗੇ ਜਿਹੜਾ ਆਪਣਾ ਇਹਦੇ ਕੋਲੇ ਆਪਣਾ ਪੂਰਾ ਰੋਲ ਆ ਚੁੱਕਿਆ ਹੈਗਾ, ਸੂਟ ਨੇਗੇ ਜਿਹੜੇ ਆਪਣੇ ਲੈ ਸਕਦੇ ਹੋਗੇ, ਕਿਉਂਕਿ ਪ੍ਰਿੰਟ ਬਣਨ ਨੂੰ ਥੋੜਾ ਟਾਈਮ ਲੱਗ ਗਿਆ। ਇੱਕੀ ਸੌ ਪੰਜਾਹ ਇਹਦਾ ਪ੍ਰਾਈਸ ਸੀਗਾ। ਲਓ ਜੀ, ਇਹਨੂੰ ਤੁਸੀਂ ਲੈ ਸਕਦੇ ਹੋ। ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਤਾ ਵੀ ਆਪਣੇ ਕੋਲੇ ਆ ਚੁੱਕਿਆ ਹੈਗਾ। ਫਿਰ ਹੁਣ ਕੁਛ ਕੁ ਪ੍ਰਿੰਟ ਬਰਬਰੀ ਦੇ ਨਵੇਂ ਨੇਗੇ, ਆਪਾਂ ਤੁਹਾਨੂੰ ਦਿਖਾਉਣੇ ਆਂਗੇ। ਤੁਸੀਂ ਦੇਖੋ ਇਹ ਵਾਲੇ ਪ੍ਰਿੰਟ, ਇਸ ਤਰ੍ਹਾਂ ਮਤਲਬ ਤੁਸੀਂ ਦੁਪੱਟਾ ਹੈਗਾ ਜਿਹੜਾ ਡਾਈ ਕਰਵਾ ਸਕਦੇ ਹੋਗੇ, ਜਿੱਦਾਂ ਆਪਾਂ ਮੈਂ ਤੁਹਾਨੂੰ ਸ਼ੋਅ ਕੀਤਾ ਹੈਗਾ। ਲਓ ਜੀ, ਪਹਿਲਾ ਪ੍ਰਿੰਟ ਇਹ ਵਾਲਾ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਬਾਕੀ ਸਿਲਾਈ ਹੋ ਕੇ ਦੁਪੱਟੇ ਵਗੈਰਾ ਡਾਈ ਹੋ ਕੇ ਦੇਖੋ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ, ਤਾਂ ਕਾਫੀ ਜ਼ਿਆਦਾ ਸੋਹਣੇ ਸੂਟ ਨੇ ਜਿਹੜੇ ਇਹ ਰੈਡੀ ਹੋ ਜਾਣਗੇ। ਫਿਰ ਰਸਟ ਤੇ ਆ ਜਾਊਗਾ।
ਇਸ ਤਰ੍ਹਾਂ ਫਿਰ ਰਸਟ ਤੇ ਆ ਜਾਊਗਾ। ਦੇਖੋ, ਇਹ ਪਿਆ ਸਟਾਕ ਹਨਾ, ਹਜੇ ਪੋਲੀਥੀਨ ਦੇ ਵਿੱਚ ਇਦਾਂ ਹੀ ਪਿਆ। ਮੈਂ ਇੱਕ ਵਾਰ ਵੀ ਨਹੀਂ ਇਹਦੀ ਵੀਡੀਓ ਪਾਈ, ਫਸਟ ਟਾਈਮ ਪਾ ਰਹੀ ਹੈਗੀ। ਨਿਊ ਪ੍ਰਿੰਟ ਆਏ ਨੇਗੇ ਜਿਹੜੇ, ਰਸਟ ਦੇ ਵਿੱਚ ਹੈਗਾ। ਆਰਡਰ ਆਪਣਾ ਫਾਸਟਲੀ ਕਰ ਦਿਓ ਕਿਉਂਕਿ ਬਹੁਤ ਲਿਮਟਿਡ ਜਿਹੇ ਨੇਗੇ ਸੂਟ ਮੇਰੇ ਕੋਲੇ। ਲਓ, ਫਿਰ ਆ ਜਾਊਗਾ ਯੈਲੋ ਤੇ। ਕਿੰਨਾ ਦੀ ਤੈਂ ਬਹੁਤ ਮਤਲਬ ਔਖੀ ਵੱਜਦੀ ਹੈਗੀ। ਲਓ ਜੀ, ਫਿਰ ਆ ਜਾਊਗਾ ਯੈਲੋ ਤੇ। ਸੇਮ ਪ੍ਰਾਈਸ ਹੈਗਾ, ਇੱਕੀ ਸੌ ਪੰਜਾਹ ਪ੍ਰਾਈਸ ਹੈਗਾ। ਦੇਖੋ, ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਹੈਗਾ। ਫਿਰ ਨੈਕਸਟ ਆ ਜਾਊਗਾ ਰਾਣੀ ਸ਼ੇਡ। ਥੋੜ੍ਹੇ ਜਿਹੇ ਆਪਾਂ ਡਾਰਕ ਕਲਰ ਹੀ ਲੈ ਕੇ ਆਏਂਗੇ ਕਿਉਂਕਿ ਬਹੁਤ ਲਾਈਕ ਕਰਦੀਆਂ ਨੇਗੀਆਂ ਭੈਣਾਂ ਡਾਰਕ ਕਲਰ। ਲਓ ਜੀ, ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਇਹ ਵਾਲਾ ਪ੍ਰਿੰਟ ਵੀ। ਪ੍ਰਿੰਟ ਸਾਰੇ ਹੀ ਸੋਹਣੇ ਨੇਗੇ। ਫਿਰ ਇਹ ਵਾਲਾ ਪ੍ਰਿੰਟ ਤੁਸੀਂ ਦੇਖੋ, ਦੇਖੋ। ਤੇ ਲਾਸਟ ਸੂਟ ਤੁਸੀਂ ਦੇਖ ਸਕਦੇ ਹੋਗੇ। ਥੋੜ੍ਹੇ ਆਪਾਂ ਡਾਰਕ ਪ੍ਰਿੰਟ ਤਾਂ ਲੈ ਕੇ ਆਏ, ਬਹੁਤ ਮਤਲਬ ਪਸੰਦ ਕਰਦੇ ਨੇ ਭੈਣਾਂ ਡਾਰਕ ਪ੍ਰਿੰਟ। ਲਓ ਜੀ, ਆਰਡਰ ਨੇਗੇ ਆਪਣੇ ਫਾਸਟਲੀ ਦੇ ਦਿਓ ਕਿਉਂਕਿ ਬਹੁਤ ਭੈਣਾਂ ਦੇ ਮੈਸੇਜ ਡੇਲੀ ਆਉਂਦੇ ਨੇ, ਪਿਛਲੀਆਂ ਵੀਡੀਓਜ਼ ਦੇ ਵਿੱਚ ਆ ਜਾਂਦੇ ਨੇਗੇ ਵੀ ਸਾਨੂੰ ਸੂਟ ਚਾਹੀਦੇ ਨੇਗੇ, ਪਰ ਨਹੀਂ ਹੁੰਦੇ ਹੈਗੇ, ਰਿਪੀਟ ਵੀ ਨਹੀਂ ਮਿਲਦੇ ਹੈਗੇ। ਜਿਹੜੇ ਮਿਲ ਜਾਂਦੇ ਨੇਗੇ ਚਲੋ ਹਨਾ ਆਪਾਂ ਦੇ ਵੀ ਦਿੰਨੇ ਆਂਗੇ, ਰੈਡੀ ਵੀ ਕਰਵਾ ਦਿੰਨੇ ਆਂਗੇ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ, ਜਿੱਦਾਂ ਮੈਂ ਤੁਹਾਨੂੰ ਦੁਪੱਟੇ ਦਿਖਾਏ ਨੇਗੇ, ਇਸ ਤਰ੍ਹਾਂ ਵੀ ਤੁਸੀਂ ਰੈਡੀ ਕਰਵਾ ਸਕਦੇ ਹੋਗੇ। ਬਾਕੀ ਸਟਿਚਿੰਗ ਅਵੇਲੇਬਲ ਹੈਗੀ ਹੈ, ਜੇ ਤੁਸੀਂ ਕਰਵਾਉਣਾ ਚਾਹੁੰਦੇ ਹੋ, ਸਿਲਾਈ ਕਰਵਾ ਕੇ ਮੇਰੇ ਤੋਂ ਸੂਟ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਲੈ ਸਕਦੇ ਹੋਗੇ। ਅਨਸਟਿਚ ਵੀ ਲੈ ਸਕਦੇ ਹੋਗੇ, ਜਿੱਦਾਂ ਵੀ ਤੁਸੀਂ ਤੁਹਾਡੀ ਇੱਛਾ ਹੈਗੀ ਵੀ ਤੁਸੀਂ ਕਿੱਦਾਂ ਸੂਟ ਲੈਣਾਗਾ, ਉਸ ਤਰ੍ਹਾਂ ਸੂਟ ਨੇਗੇ ਜਿਹੜੇ ਲੈ ਸਕਦੇ ਹੋ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ।
ਹਾਂ ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਸਾਡੇ ਚੈਨਲ ਤੇ ਰੀਪਸ ਬੁਟੀਕ ਤੇ ਸਵਾਗਤ ਹੈ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅੱਜ ਅਸੀਂ ਤੁਹਾਨੂੰ ਬਹੁਤ ਜ਼ਿਆਦਾ ਸੋਹਣੇ ਸੋਹਣੇ ਸੂਟ ਦਿਖਾਏ ਨੇ। ਆਪਣਾ ਫਾਸਟਲੀ ਆਰਡਰ ਦੇ ਦਿਓ ਜੀ, ਫਿਰ ਮਿਲਦੇ ਨਹੀਂ ਹੈਗੇ।
ਚਲੋ ਜੀ, thank you ਸਾਰਿਆਂ ਦਾ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।